ਕੀ ਨਾਮ ਹੈਗਾ ਜੀ ਔਰ ਕਿਹੜਾ ਪਿੰਡ ਹੈ, ਕੀ ਕਾਰਵਾਈ ਹੈ ਜਿਹੜੀ ਵਿਭਾਗ ਦੇ ਵੱਲੋਂ ਅੱਜ ਹੋਈ ਹੈ ਇੱਥੇ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਜ਼ਿਲ੍ਹਾ ਕਿਸਾਨ ਆਗੂ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਸਾਨੂੰ ਬਾਈ ਜੀ ਕਾਫੀ ਸਮੇਂ ਤੋਂ ਇਹ ਜਾਣਕਾਰੀ ਮਿਲ ਰਹੀ ਸੀ ਕਿ ਇੱਥੇ ਨਕਲੀ ਮਠਿਆਈ ਬਣ ਰਹੀ ਹੈ ਔਰ ਕਾਫੀ ਵਾਰ ਅਸੀਂ ਇੱਥੇ ਆ ਕੇ ਖੁਦ ਵੀ ਚੈਕਿੰਗ ਕੀਤੀ ਔਰ ਇਹਨਾਂ ਨੂੰ ਇਸ ਲੈਵਲ ਤੇ ਗੱਲ ਇਹਨਾਂ ਨਾਲ ਕੀਤੀ ਕਿ ਮੰਨ ਲਓ ਵੀ ਅਸੀਂ ਹੋਲਸੇਲ ਦਾ ਕੰਮ ਕਰਨਾ, ਸਾਨੂੰ ਕੀ ਰੇਟ ਲਾਉਂਗੇ? ਇਹ ਬਾਈ ਜੀ 110 ਰੁਪਏ ਕਿਲੋ ਗੁਲਾਬ ਜਾਮਣ ਦੇ ਰਹੇ ਆ ਤੇ 200 ਰੁਪਏ ਕਿਲੋ ਬਰਫੀ ਦੇ ਰਹੇ ਆ, ਜਿਹੜੀ ਕਿ ਪਾਊਡਰ ਤੋਂ ਤਿਆਰ ਹੋਈ ਹੈ। ਦੁੱਧ ਨਾਲ ਤਿਆਰ ਹੋਈ ਬਰਫੀ 200 ਰੁਪਏ ਕਿਲੋ ਆਪਾਂ ਕਿਵੇਂ ਦੇ ਸਕਦੇ ਹਾਂ? ਸੋ ਅਸੀਂ ਇਹ ਕਾਰਵਾਈ ਨੂੰ ਅਮਲ ਦੇ ਵਿੱਚ ਲਿਆਉਣ ਦੇ ਲਈ ਕਿਸਾਨ ਯੂਨੀਅਨ ਦੀ ਮੀਟਿੰਗ ਕੀਤੀ, ਉਪਰੰਤ ਵੱਖ-ਵੱਖ ਅਧਿਕਾਰੀਆਂ ਨੂੰ ਮਿਲੇ ਤੇ ਹੁਣ ਜਿਹੜੇ ਆ ਫੂਡ ਸੇਫਟੀ ਆਫੀਸਰ ਮੈਡਮ ਹੈ ਜਿਹੜੇ, ਉਹ ਇੱਥੇ ਆਏ ਹੋਏ ਆ। ਉਹਨਾਂ ਨੇ ਸੈਂਪਲ ਭਰੇ ਆ। ਉਹ ਆਪਣਾ ਪੱਲਾ ਝਾੜ ਰਹੇ ਆ ਕਿ ਅਸੀਂ ਸੈਂਪਲ ਭਰ ਕੇ, ਸਾਡਾ ਕੰਮ ਸੈਂਪਲ ਭਰਨਾ, ਪਰ ਅਸੀਂ ਚਾਹੁੰਦੇ ਹਾਂ ਕਿ ਇਹਨਾਂ ਦੀ ਗ੍ਰਿਫਤਾਰੀ ਕੀਤੀ ਜਾਵੇ ਤੇ ਇਹਨਾਂ ਦੀ ਜਾਂਚ ਹੋਵੇ ਕਿ ਕਿੱਥੇ-ਕਿੱਥੇ ਇਹ ਜਾਂਦੀ ਹੈ ਮਠਿਆਈ ਤੇ ਕਿੱਡੇ ਵੱਡੇ ਲੈਵਲ ਤੇ ਇਹ ਕੰਮ ਚੱਲ ਰਿਹਾ।
ਇਹ ਕਦੋਂ ਕਦੀ ਚੱਲ ਰਹੀ ਸੀਗੀ?
ਇਹ ਪਿੰਡ ਦੇ ਦੱਸਣ ਮੁਤਾਬਕ ਹੈ ਜੀ, ਪਿਛਲੇ 7 ਮਹੀਨਿਆਂ ਤੋਂ ਚੱਲ ਰਹੀ ਹੈ ਜੀ।
ਇਹ ਤੁਸੀਂ ਇੱਥੇ ਪਹਿਲਾਂ ਆਏ ਸੀਗੇ ਵੇਖਣ ਵੀ ਕਿਸ ਤਰ੍ਹਾਂ ਦੇ ਨਾਲ ਇਹ ਤਿਆਰ ਕੀਤੀ?
ਹਾਂ ਬਾਈ ਜੀ, ਅਸੀਂ ਪਹਿਲਾਂ ਇੱਥੇ ਆਪਦੇ ਲੈਵਲ ਤੇ ਚੈੱਕ ਕਰਦੇ ਰਹੇ ਹਾਂ। ਕਿਸੇ ਦੇ ਦੱਸਣ ਮੁਤਾਬਕ ਅਸੀਂ ਇੱਥੇ ਛਾਪਾ ਨਹੀਂ ਮਾਰਿਆ, ਅਸੀਂ ਖੁਦ ਚੈੱਕ ਕਰਕੇ ਛਾਪਾ ਮਾਰਿਆ ਜੀ।
ਇਹ ਇੱਥੇ ਕੀ ਲੱਗਦਾ ਕੀ ਸੀਗਾ? ਤੁਸੀਂ ਕੁਝ ਦੇਖਿਆ ਵੀ ਕੋਈ ਸਫਾਈ ਦਾ ਧਿਆਨ ਨਹੀਂ ਸੀ ਜਾਂ ਕੁਝ ਅਜਿਹੀਆਂ ਵਸਤੂਆਂ ਹੋਣ ਜਿਹੜੀਆਂ ਵੀ ਨਹੀਂ ਵਰਤਣਯੋਗ ਹੈਗੀਆਂ?
ਬਾਈ ਜੀ, ਇੱਥੋਂ ਨਾ ਬਹੁਤ ਤਰ੍ਹਾਂ ਦੇ ਕੈਮੀਕਲ ਬਰਾਮਦ ਹੋਏ ਆ, ਬੀੜੀਆਂ, ਸਿਗਰਟਾਂ, ਗੁਟਕਾ, ਸ਼ਰਾਬ, ਜਿਹੜਾ ਕਿ ਅਸੀਂ ਅੰਦਰੋਂ ਫੜਿਆ, ਔਰ ਨਕਲੀ ਜਿਹੜਾ ਪਾਊਡਰ ਹੈ, ਜਿਹੜਾ ਕਿ ਜ਼ਹਿਰੀਲਾ ਹੈ, ਉਹਨੂੰ ਜੇ ਗੂਗਲ ਤੇ ਸਰਚ ਕਰਕੇ ਦੇਖੀਏ ਤੇ ਉਹ ਜ਼ਹਿਰ ਬਹੁਤ ਭਿਆਨਕ ਜ਼ਹਿਰ ਹੈ ਸਿਹਤ ਦੇ ਲਈ। ਸੋ ਮੰਨ ਲਓ ਵੀ ਇਹ ਲੋਕਾਂ ਦੀ ਸਿਹਤ ਨਾਲ ਵੱਡੇ ਲੈਵਲ ਤੇ ਖਿਲਵਾੜ ਹੋ ਰਿਹਾ। ਜਦੋਂ ਅਸੀਂ ਇੱਥੇ ਆਏ ਆ ਤਾਂ 10-15 ਗਾਹਕ ਜਿਹੜੇ ਆ ਇੱਥੇ ਖੜੇ ਸੀ ਮਠਿਆਈ ਦੇ ਲੈਣ ਦੇ ਲਈ, ਉਹਨਾਂ ਨੂੰ ਵਿਚਾਰਿਆਂ ਨੂੰ ਕੋਈ ਪਤਾ ਨਹੀਂ ਸੀ ਕਿ ਸਾਨੂੰ ਇਹ ਮੰਨ ਲਓ ਵੀ ਜ਼ਹਿਰ ਦੇ ਰਹੇ ਆ। ਸੋ ਅਸੀਂ ਉਹਨਾਂ ਨੂੰ ਆ ਕੇ ਦੱਸਿਆ ਕਿ ਆਹ ਪ੍ਰੋਬਲਮ ਹੈ, ਇਹ ਜ਼ਹਿਰ ਹੈ, ਤੇ ਵੱਡੇ ਲੈਵਲ ਦੇ ਵਿੱਚ ਆ ਕੇ ਅਸੀਂ ਮੈਡਮ ਨੂੰ ਇਹ ਫੜਾਇਆ, ਜੋ ਕਿ ਸਾਹਮਣੇ ਪਿਆ, ਮੀਡੀਆ ਨੇ ਕਵਰ ਵੀ ਕੀਤਾ।
ਕਿੰਨੀ ਕੁ ਜਿਹੜੀ ਦੁਕਾਨਾਂ ਵਾਲੇ ਨੇ ਵੇਚ ਚੁੱਕੀਆਂ ਨੇ?
ਸਾਡੇ ਹੱਥ ਇੱਕ ਡਾਇਰੀ ਲੱਗੀ ਹੈ, ਜੋ ਕਿ ਅਸੀਂ ਇੱਥੇ ਵਿਖਾਈ ਵੀ ਹੈ। ਕੁਆਂਟਲਾਂ ਦੇ ਹਿਸਾਬ ਦੇ ਨਾਲ ਮਠਿਆਈ ਜਿਹੜੀ ਹੈ ਉਹ ਸਪਲਾਈ ਹੋਈ ਹੈ ਤੇ ਕੁਆਂਟਲਾਂ ਦੇ ਹਿਸਾਬ ਨਾਲ ਹੀ ਪਾਊਡਰ ਤੇ ਹੋਰ ਨਸ਼ੀਲੀਆਂ ਵਸਤਾਂ ਜਿਹੜੀਆਂ ਉਹ ਅੰਦਰ ਮਿਲੀਆਂ।